ਨਤੋਂ ਸਾਨੂੰ ਟੂਲ ਪਲਾਜ਼ਾ ਭਾਗੂ ਮਜਰਾ ਤੇ ਇਸ ਦੇ ਆਸ-ਪਾਸ ਦੇ ਏਰੀਏ ਚ ਕੁਝ ਸ਼ਿਕਾਇਤਾਂ ਹਾਸਲ ਹੋ ਰਹੀਆਂ ਸੀ ਕਿ ਕੁਝ ਨੌਜਵਾਨ ਜਿਹੜੇ ਬਲੈਕ ਕਲਰ ਦੀ ਵਰਨਾ ਯੂਜ਼ ਕਰਕੇ ਤੇ ਟੁੱਟਾ ਖੁਆਦੀਆਂ ਵਾਰਦਾਤਾਂ ਨੂੰ ਇੰਜ਼ਾਮ ਦੇ ਰਹੇ ਸਨ ਤੇ ਉਸ ਤੇ ਸਬੰਧ ਵਿੱਚ ਅਸੀਂ ਥਾਣਾ ਸਿਟੀ ਕਰਨ ਥਾਣਾ ਸਦਰ ਕਰਨ ਵਿਖੇ ਮਕਦਮਾ ਵੀ ਜਿਹੜੇ ਦਰਜ ਕੀਤੇ ਸਨ ਤੇ ਕਰਨ ਪੁਲਿਸ ਨੂੰ ਉਸ ਸਮੇਂ ਚੰਗੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੌਜਵਾਨਾਂ ਨੂੰ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਆਇਡੈਂਟੀਫਾਈ ਕਰਕੇ ਜਿਹੜੇ ਹੁਣ ਤੱਕ 5 ਜਿਹੜੇ ਟੋਟਲ ਨੌਜਵਾਨ ਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਵਰਤੇ ਹੋਏ ਜਿਹੜੇ ਇਹਨਾਂ ਦੇ ਹਥਿਆਰ ਸੀਗੇ ਕੁਝ ਡੰਡੇ ਗਡਾਸੀਆਂ ਵਗੈਰਾ ਉਹ ਬਰਾਮਦ ਕੀਤੇ ਨੇ ਤੇ ਇਸ ਦੇ ਨਾਲ ਉਸ ਏਰੀਆ ਦੇ ਵਿੱਚ ਜਿਹੜਾ ਕ੍ਰਾਈਮ ਨੂੰ ਕਾਫੀ ਢਲ ਪਵੇਗੀ ਅਤੇ ਅਸੀਂ ਇਹਨਾਂ ਦੀ ਜਿਹੜੀ ਜਾਣਕਾਰੀ ਹੈ ਉਹ ਲੋਕਲ ਜਿਹੜਾ ਸਬੰਧਤ ਇਹਨਾਂ ਦਾ ਜਿੱਥੋਂ ਵੀ ਰਹਿਣ ਵਾਲੇ ਵਿੱਚ ਮਕੌਰ ਸਾਹਿਬ ਏਰੀਏ ਦੇ ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਹਾਂ ਅਤੇ ਨੇੜਲੇ ਏਰੀਏ ਨਾਲ ਵੀ ਸ਼ੇਅਰ ਕਰ ਰਹੇ ਹਾਂ ਕਿਉਂਕਿ ਸਾਨੂੰ ਲੱਗ ਰਿਹਾ ਕਿ ਇਹਨਾਂ ਦੀ ਮੁੱਢਲੀ ਪੁੱਛੀ ਵਿੱਚ ਇਹਨਾਂ ਨੇ ਹੋਰ ਵੀ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਹੋਣਾ